ਨੂੰ 1.5-2 ਸਾਲ ਪਹਿਲਾਂ ਕਮਰ ਦਰਦ ਤੇ Weakness ਦੀ ਪ੍ਰੋਬਲਮ ਆ ਗਈ ਸੀ। ਉਸ ਤੋਂ ਮੇਰੇ ਤੋਂ ਇੱਕ ਤਾਂ ਸੁਸਤੀ ਰਹਿੰਦੀ, ਸੁਬਾਹ ਉੱਠਣ 'ਚ ਦਿੱਕਤ ਆਉਂਦੀ ਸੀ, ਇੱਕ ਝੁੱਕ ਕੇ ਕੰਮ ਨਹੀਂ ਕੀਤਾ ਜਾਂਦਾ ਕਹੀ ਦਾ ਜਾਂ ਹੋਰ ਕੋਈ।
ਉੱਥੋਂ ਹੀ ਕਿਤੇ ਬਸ ਝਟਕਾ ਝੁਟਕਾ ਜਿਹਾ ਲੱਗਿਆ ਹੋਇਆ ਸੀ।
ਹਾਂਜੀ ਹਾਂਜੀ।
ਜੇਕਰ ਕਮਰ ਦਰਦ ਹੋ ਗਈ, Weakness ਹੋ ਗਈ, ਕੰਮ ਕਰਨ ਨੂੰ ਜੀ ਨਾ ਕਰਨਾ, ਮੰਨ ਲਓ ਕੰਮ ਕਰਨ ਨੂੰ ਜੀ ਨਾ ਕਰਨਾ, ਸੁਸਤੀ ਕਿੰਨੀ ਸੀ ਤੁਹਾਨੂੰ?
ਕਮਰ ਦਾ, ਹਾਂਜੀ। ਸੁਸਤੀ ਤਾਂ ਸੁਬਾਹ ਸੁਬਾਹ ਸੁਸਤੀ ਹੁੰਦੀ ਵੀ ਉੱਠਣ ਤੋਂ ਜੀਅ ਨਹੀਂ ਕਰਦਾ ਸੀ ਵੀ ਹੁਣ ਉੱਠਦੇ ਹਾਂ, ਹੁਣ ਉੱਠਦੇ 10 ਮਿੰਟ ਉੱਧਰ।
ਮਤਲਬ ਉੱਠਣ ਨੂੰ ਜੀ ਨਹੀਂ ਕਰਦਾ ਸੀ। ਇਹ ਬਹੁਤ ਬੰਦਿਆਂ ਦੀ ਪ੍ਰੋਬਲਮ ਆ, ਸਵੇਰੇ ਉੱਠਣ ਨੂੰ ਜੀ ਨਹੀਂ ਕਰਦਾ, ਮੰਜਾ ਛੱਡਣ ਨੂੰ।
ਹਾਂਜੀ ਹਾਂਜੀ।
ਤੁਹਾਨੂੰ ਯਕੀਨ ਕਿਵੇਂ ਆਇਆ ਬੋਡੀ ਸਰਵਿਸ ਤੇ?
ਸਰ, ਯਕੀਨ ਅੱਜ ਤੋਂ 3 ਸਾਲ ਪਹਿਲਾਂ ਮੇਰੀ ਵਾਈਫ ਨੂੰ ਵੀ ਕਾਫੀ ਪ੍ਰੋਬਲਮ ਆਈਆਂ ਸੀ ਅਤੇ ਉਹਨਾਂ ਨੂੰ ਇੱਕ ਤਾਂ ਇਨਫੈਕਸ਼ਨ ਸੀ, 15,000 ਪਲੱਸ ਰਹਿੰਦੀ ਸੀ ਅਤੇ ਗਠੀਆ।
ਅੱਛਾ ਜੀ, ਓਕੇ। TLC ਬੋਲਦੇ ਨੇ ਜਿਹਨੂੰ ਆਪਾਂ।
ਹਾਂ, TLC ਕਹਿੰਦੇ ਜਿਹਨੂੰ ਜੀ।
ਅੱਛਾ, 15,000 ਪਲੱਸ ਹੀ ਰਹਿੰਦੀ ਸੀ।
ਹਾਂਜੀ, ਉਹ ਉਹ ਤਕਰੀਬਨ 8 ਸਾਲ ਤੋਂ ਸ਼ੁਰੂ ਹੋ ਗਿਆ ਸੀਗਾ, 2013 ਤੋਂ ਸ਼ੁਰੂ ਕੰਮ ਸੀ।
ਕਿੰਨੇ ਕੁ ਟਾਈਮ ਤੋਂ?
ਮੈਡੀਸਨ ਵੀ ਉਹਨਾਂ ਨੇ ਖਾਧੀ 8 ਸਾਲ ਪੂਰਾ, 15 ਦਿਨ ਲੈ ਲੈਣਾ, ਬਾਅਦ 'ਚ ਦਸ ਛੱਡ ਦੇਣੀ, ਫਿਰ ਉਸੇ ਤਰ੍ਹਾਂ ਪ੍ਰੋਬਲਮ ਸ਼ੁਰੂ ਹੋ ਜਾਣੀ।
ਮਤਲਬ ਜਿੰਨ ਚਿਰ ਦਵਾਈ ਖਾਣੀ ਉਨ ਚਿਰ ਘੱਟ ਰਹਿਣੀ, ਫਿਰ TLC ਉੱਥੇ ਕੀ ਕੀ TLC ਨਾਲ ਹੋਰ ਕੀ ਦਿੱਕਤਾਂ ਸੀ ਬਾਈ?
ਹਾਂਜੀ। ਫਿਰ ਉੱਥੇ TLC ਨਾਲ ਹੀ ਉਹਨਾਂ ਦੇ ਲੱਤਾਂ ਬਾਹਾਂ ਦਰਦ, ਬੁਖਾਰ ਹੋ ਜਾਣਾ, ਪੇਟ ਦਰਦ ਅਤੇ ਸਰੀਰ ਸੁਸਤ ਜਿਹਾ ਰਹਿਣਾ ਜੀ ਅਤੇ ਕੰਮ ਕਰਨ ਨੂੰ ਜੀਅ ਨਹੀਂ ਕਰਦਾ ਸੀ।
ਅੱਛਾ ਜੀ,
ਗਠੀਆ ਵਾ ਸੀ, ਜੋੜਾਂ 'ਚ ਦਰਦ ਰਹਿੰਦਾ ਸੀ।
ਉਹ ਕਿੰਨੇ ਟਾਈਮ ਤੋਂ ਸੀ?
ਉਹ ਵੀ ਉਹ ਦਵਾਈਆਂ ਦੇ ਖਾਣ ਨਾਲ 5 ਸਾਲ ਬਾਅਦ ਉਹ ਸ਼ੁਰੂ ਹੋ ਗਿਆ ਕੰਮ ਵਿੱਚ।
ਅੱਛਾ, ਉਹ ਜਿਹੜੀਆਂ TLC ਵਾਲੀਆਂ ਦਵਾਈਆਂ ਸੈੱਟ ਕਰਨ ਵਾਸਤੇ ਇਨਫੈਕਸ਼ਨ ਵਾਲੀਆਂ ਉਹਨਾਂ ਨਾਲ ਹੀ ਗਠੀਆ ਹੋ ਗਿਆ।
ਹਾਂਜੀ ਹਾਂਜੀ। ਉਹਨਾਂ ਨਾਲ ਸ਼ੁਰੂ ਹੋ ਗਿਆ ਕੰਮ ਜੀ।
ਮਤਲਬ 3 ਸਾਲ ਪਹਿਲਾਂ ਵਰਤਿਆ ਸੀ,
ਹਾਂਜੀ, 3 ਸਾਲ ਪਹਿਲਾਂ ਵਰਤਿਆ ਸੀ ਅੱਜ ਤੋਂ।
3 ਸਾਲਾਂ ਦੇ ਵਿੱਚ ਦੀ ਕਦੇ ਕੋਈ ਦਿੱਕਤ ਨਹੀਂ ਆਈ ਫਿਰ?
ਨਹੀਂ, ਕਦੇ ਨਹੀਂ ਆਈ ਦਿੱਕਤ ਕੋਈ।
ਓਕੇ, ਆਪਦੇ ਵਾਸਤੇ ਤੁਸੀਂ ਵਰਤਿਆ ਵੀ ਜਦੋਂ ਉਹ ਠੀਕ ਹੋਈ ਤਾਂ ਮੈਂ ਵੀ ਠੀਕ ਹੋ ਸਕਦਾ।
ਹਾਂਜੀ, ਵਿਸ਼ਵਾਸ ਸੀ ਪੂਰਾ ਜੀ ਵੀ ਰਿਜ਼ਲਟ ਪੂਰਾ ਸਾਨੂੰ ਮਿਲਿਆ ਇਸ ਤੋਂ ਜੀ।
ਅੱਜ ਕੀ ਹਾਲਾਤ ਨੇ ਤੁਹਾਡੇ?
ਅੱਜ ਮੈਂ ਬਿਲਕੁਲ ਫਿੱਟ ਹਾਂ ਜੀ, ਪੂਰਾ ਕੰਮ ਵੀ ਖੇਤੀਬਾੜੀ ਦਾ ਸਾਰਾ ਆਪ ਹੀ ਕਰੀਦਾ ਜੀ।
ਓਕੇ, ਕਮਰ ਕੁਮਰ ਦੀ ਪ੍ਰੋਬਲਮ ਕੋਈ, ਕੋਈ Weakness ਦੀ ਪ੍ਰੋਬਲਮ?
ਨਹੀਂ, ਕੋਈ ਦਿੱਕਤ ਨਹੀਂ, ਕੋਈ Weakness ਨਹੀਂ ਜੀ।
ਓਕੇ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਔਰ welcome ਆ Rightway Education ਚੈਨਲ ਦੇ ਉੱਤੇ, ਜਿੱਥੇ ਆਪਾਂ ਨਿੱਤ ਨਵੀਆਂ-ਨਵੀਆਂ ਵੀਡੀਓ ਤੁਹਾਡੇ ਕੋਲੇ ਪਹੁੰਚ ਰਹੀਆਂ ਨੇ ਸੋਸ਼ਲ ਮੀਡੀਆ ਜ਼ਰੀਏ ਬੋਡੀ ਸਰਵਿਸ ਦੀਆਂ। ਪਰ ਤੁਹਾਨੂੰ ਪਤਾ ਕੁਝ ਪਰਿਵਾਰਾਂ ਨੂੰ, ਉਹ ਪਰਿਵਾਰਾਂ ਨੂੰ ਅਸੀਂ ਲੈ ਕੇ ਆਉਂਦੇ ਹਾਂ ਜਿਨ੍ਹਾਂ ਨੂੰ ਬੋਡੀ ਸਰਵਿਸ ਛੱਡੇ ਨੂੰ ਵੀ ਕਿਸੇ ਨੂੰ 6 ਮਹੀਨੇ, ਸਾਲ, 3 ਸਾਲ, 4 ਸਾਲ ਬਾਅਦ ਵੀ ਤੁਹਾਡੇ ਨਾਲ ਅਸੀਂ ਰੂਬਰੂ ਕਰਾਉਂਦੇ ਹਾਂ ਵੀ ਅੱਜ ਕੀ ਹਾਲਾਤ ਹੈਗੇ ਨੇ, ਪਹਿਲਾਂ ਦਿੱਕਤ ਕੀ ਸੀ, ਉਹ ਸਾਰੀਆਂ ਗੱਲਾਂ ਬਾਤਾਂ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਹਾਂ। ਤਾਂ ਦੋਸਤੋ, ਬੋਡੀ ਸਰਵਿਸ ਸਰੀਰ ਦੀ ਸਫਾਈ ਆ, ਇਹ ਕੋਈ ਦਵਾਈ ਨਹੀਂ, ਪਰ ਰਿਜ਼ਲਟ ਤੁਸੀਂ ਦੇਖੋਗੇ ਵੀ ਕਿਵੇਂ ਰਿਜ਼ਲਟ ਆ ਰਹੇ ਨੇ। ਉਹ ਸਾਡੀਆਂ ਤੁਸੀਂ ਵੀਡੀਓ ਹੋਰ ਦੇਖ ਸਕਦੇ ਹੋ, ਸਾਰੀਆਂ ਲਿੰਕ 'ਚ ਦਿੱਤੀਆਂ ਹੋਈਆਂ ਨੇ ਤੁਹਾਨੂੰ ਵੀ ਬੋਡੀ ਸਰਵਿਸ ਹੈ ਕੀ ਆ, ਕੀ ਆ, ਕੰਮ ਕਿਵੇਂ ਕਰਦਾ। ਤਾਂ ਅੱਜ ਉਹ ਜਿਹੜੇ ਵੀਰ ਨੂੰ ਮੈਂ ਮਿਲਣ ਜਾ ਰਿਹਾ, ਗੁਰਪ੍ਰੀਤ ਜੀ ਨੂੰ, ਜੋ ਕੈਮਰੇ ਸਾਹਮਣੇ ਆਏ ਨੇ, ਦੱਸਣਗੇ ਕੀ ਕੰਮ ਕਰਦੇ ਨੇ, ਕਿਹੜੇ ਕੰਮ ਨਾਲ ਰਿਲੇਟਡ ਨੇ ਔਰ ਕੀ ਦਿੱਕਤ ਸੀ ਹੈਲਥ ਦੀ ਔਰ ਕਿਵੇਂ ਸਰਵਿਸ ਪੈਕ ਵਰਤਿਆ। Welcome ਆ ਗੁਰਪ੍ਰੀਤ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਮੇਰਾ ਨਾਮ ਗੁਰਪ੍ਰੀਤ ਸਿੰਘ, ਪਿੰਡ ਕਾਨਾਂਵਾਲੀ ਅਤੇ ਜ਼ਿਲ੍ਹਾ ਮੁਕਤਸਰ ਸਾਹਿਬ ਤੋਂ ਜੀ।
ਓਕੇ ਜੀ,
ਅਤੇ ਮੈਨੂੰ 1.5-2 ਸਾਲ ਪਹਿਲਾਂ ਕਮਰ ਦਰਦ ਅਤੇ Weakness ਦੀ ਪ੍ਰੋਬਲਮ ਆ ਗਈ ਸੀ।
ਠੀਕ ਹੈ ਜੀ।
ਅਤੇ ਉਸ ਤੋਂ ਮੇਰੇ ਤੋਂ ਇੱਕ ਤਾਂ ਸੁਸਤੀ ਰਹਿੰਦੀ, ਸੁਬਾਹ ਉੱਠਣ 'ਚ ਦਿੱਕਤ ਆਉਂਦੀ ਸੀ, ਇੱਕ ਝੁੱਕ ਕੇ ਕੰਮ ਨਹੀਂ ਕੀਤਾ ਜਾਂਦਾ ਕਹੀ ਦਾ ਜਾਂ ਹੋਰ ਕੋਈ ਵੀ।
ਮਤਲਬ ਕਈ ਦਾ ਬੰਦ ਬੰਦ ਹੀ ਕਰ ਰਹੇ ਕੰਮ ਤੁਸੀਂ?
ਹਾਂਜੀ, ਬੰਦ ਹੀ ਸੀ ਤਕਰੀਬਨ ਹੀ।
ਓਕੇ।
ਅਤੇ ਉਸ ਤੋਂ ਪਹਿਲਾਂ ਜੂਸ ਵਰਤੇ ਜੀ ਅਸੀਂ ਪੰਜ।
ਘਰ ਦਾ ਕੰਮ ਕੀ ਸੀ ਭਾਜੀ ਤੁਹਾਡਾ ਕੀ?
ਘਰ ਦਾ ਕੰਮ ਖੇਤੀਬਾੜੀ ਅਤੇ ਮਸ਼ੀਨਾਂ ਦਾ ਹੈ ਕੰਮ ਆਪਣਾ ਜੀ।
ਅੱਛਾ ਅੱਛਾ, ਉੱਥੋਂ ਹੀ ਕਿਤੇ ਬਸ ਝਟਕਾ ਝੁਟਕਾ ਜਿਹਾ ਲੱਗਿਆ ਹੋਇਆ ਸੀ।
ਹਾਂਜੀ ਹਾਂਜੀ।
ਜੇਕਰ ਕਮਰ ਦਰਦ ਹੋ ਗਈ, Weakness ਹੋ ਗਈ, ਕੰਮ ਕਰਨ ਨੂੰ ਜੀਅ ਨਾ ਕਰਨਾ, ਮੰਨ ਲਓ ਕੰਮ ਕਰਨ ਨੂੰ ਜੀਅ ਨਾ ਕਰਨਾ, ਸੁਸਤੀ ਕਿੰਨੀ ਸੀ ਤੁਹਾਨੂੰ?
ਕਮਰ ਦਾ, ਹਾਂਜੀ। ਸੁਸਤੀ ਤਾਂ ਸੁਬਾਹ ਸੁਬਾਹ ਸੁਸਤੀ ਹੁੰਦੀ ਸੀ ਵੀ ਉੱਠਣ ਦਾ ਜੀਅ ਨਹੀਂ ਕਰਦਾ ਸੀ ਵੀ ਹੁਣ ਉੱਠਦੇ ਹਾਂ, ਹੁਣ ਉੱਠਦੇ 10 ਮਿੰਟ ਉੱਥੇ।
ਮਤਲਬ ਉੱਠਣ ਨੂੰ ਜੀਅ ਨਹੀਂ ਕਰਦਾ ਸੀ। ਇਹ ਬਹੁਤ ਬੰਦਿਆਂ ਦੀ ਪ੍ਰੋਬਲਮ ਆ, ਸਵੇਰੇ ਉੱਠਣ ਨੂੰ ਜੀਅ ਨਹੀਂ ਕਰਦਾ ਮੰਜਾ ਛੱਡਣ ਨੂੰ।
ਹਾਂਜੀ ਹਾਂਜੀ।
ਓਕੇ ਓਕੇ, ਅੱਜ ਕੀ ਹਾਲਾਤ ਨੇ ਤੁਹਾਡੇ?
ਅੱਜ ਮੈਂ ਬਿਲਕੁਲ ਫਿੱਟ ਹਾਂ ਜੀ।
ਓਕੇ।
ਪੂਰਾ ਕੰਮ ਵੀ ਖੇਤੀਬਾੜੀ ਦਾ ਸਾਰਾ ਆਪ ਹੀ ਕਰੀਦਾ ਜੀ।
ਕਮਰ ਕੁਮਰ ਦੀ ਪ੍ਰੋਬਲਮ ਕੋਈ?
ਨਹੀਂ, ਕੋਈ ਦਿੱਕਤ ਨਹੀਂ ਜੀ।
ਕੋਈ Weakness ਦੀ ਪ੍ਰੋਬਲਮ?
ਕੋਈ Weakness ਨਹੀਂ ਜੀ।
ਓਕੇ, ਤੇ ਜਿਵੇਂ ਮੰਨ ਲਓ ਇਹ ਪ੍ਰੋਬਲਮਾਂ ਸੀ ਤੁਹਾਨੂੰ, ਇਹ ਠੀਕ ਹੋ ਗਈਆਂ ਤੁਹਾਡੀਆਂ?
ਜੀ ਸਰ।
ਮਤਲਬ ਕਿਉਂਕਿ ਤੁਹਾਨੂੰ ਯਕੀਨ ਕਿਵੇਂ ਆਇਆ ਬੋਡੀ ਸਰਵਿਸ ਤੇ?
ਸਰ, ਯਕੀਨ ਅੱਜ ਤੋਂ 3 ਸਾਲ ਪਹਿਲਾਂ ਮੇਰੀ ਵਾਈਫ ਨੂੰ ਵੀ ਕਾਫੀ ਪ੍ਰੋਬਲਮ ਆਈਆਂ ਸੀ ਅਤੇ ਉਹਨਾਂ ਨੂੰ ਇੱਕ ਤਾਂ ਇਨਫੈਕਸ਼ਨ ਸੀ, 15,000 ਪਲੱਸ ਰਹਿੰਦੀ ਸੀ ਅਤੇ ਗਠੀਆ।
ਅੱਛਾ ਜੀ, ਓਕੇ। TLC ਬੋਲਦੇ ਨੇ ਜਿਹਨੂੰ ਆਪਾਂ।
ਹਾਂ, TLC ਕਹਿੰਦੇ ਜਿਹਨੂੰ ਜੀ।
ਅੱਛਾ, 15,000 ਪਲੱਸ ਹੀ ਰਹਿੰਦੀ ਸੀ।
ਹਾਂਜੀ, ਉਹ ਤਕਰੀਬਨ 8 ਸਾਲ ਤੋਂ ਸ਼ੁਰੂ ਹੋ ਗਿਆ ਸੀਗਾ, 2013 ਤੋਂ ਸ਼ੁਰੂ ਕੰਮ ਸੀ।
ਕਿੰਨੇ ਕੁ ਟਾਈਮ ਤੋਂ? ਅੱਛਾ ਜੀ।
ਉਦੋਂ ਤੋਂ ਹੀ ਦਿੱਕਤਾਂ ਸ਼ੁਰੂ ਹੋ ਗਈਆਂ ਸੀ। ਮੈਡੀਸਨ ਵੀ ਉਹਨਾਂ ਨੇ ਖਾਧੀ 8 ਸਾਲ ਪੂਰਾ, 15 ਦਿਨ ਲੈ ਲੈਣਾ, ਬਾਅਦ 'ਚ 10 ਛੱਡ ਦੇਣੀ, ਫਿਰ ਉਸੇ ਤਰ੍ਹਾਂ ਪ੍ਰੋਬਲਮ ਸ਼ੁਰੂ ਹੋ ਜਾਣੀ।
ਮਤਲਬ ਜਿੰਨ ਚਿਰ ਦਵਾਈ ਖਾਣੀ ਉਨ ਚਿਰ ਘੱਟ ਰਹਿਣੀ, ਫਿਰ TLC ਉੱਥੇ ਕੀ ਕੀ TLC ਨਾਲ ਹੋਰ ਕੀ ਦਿੱਕਤਾਂ ਸੀ ਬਾਈ?
ਹਾਂਜੀ। ਫਿਰ ਉੱਥੇ TLC ਨਾਲ ਹੀ ਉਹਨਾਂ ਦੇ ਲੱਤਾਂ ਬਾਹਾਂ ਦਰਦ, ਬੁਖਾਰ ਹੋ ਜਾਣਾ, ਪੇਟ ਦਰਦ ਅਤੇ ਸਰੀਰ ਸੁਸਤ ਜਿਹਾ ਰਹਿਣਾ ਜੀ ਅਤੇ ਕੰਮ ਕਰਨ ਨੂੰ ਜੀਅ ਨਹੀਂ ਕਰਦਾ ਸੀ।
ਅੱਛਾ ਜੀ, ਓਕੇ। ਤੇ ਹੋਰ ਵੀ ਪ੍ਰੋਬਲਮਾਂ ਸੀ ਕੋਈ, ਜਿਵੇਂ ਜੋੜਾਂ 'ਚ ਦਰਦ ਜਾਂ ਇਸ ਤਰ੍ਹਾਂ ਦੀ?
ਹਾਂਜੀ, ਗਠੀਆ ਵਾ ਸੀ, ਜੋੜਾਂ 'ਚ ਦਰਦ ਰਹਿੰਦਾ ਸੀ।
ਉਹ ਕਿੰਨੇ ਟਾਈਮ ਤੋਂ ਸੀ?
ਉਹ ਵੀ ਉਹ ਦਵਾਈਆਂ ਦੇ ਖਾਣ ਨਾਲ 5 ਸਾਲ ਬਾਅਦ ਉਹ ਸ਼ੁਰੂ ਹੋ ਗਿਆ ਕੰਮ ਵਿੱਚ।
ਅੱਛਾ, ਉਹ ਜਿਹੜੀਆਂ TLC ਵਾਲੀਆਂ ਦਵਾਈਆਂ ਸੈੱਟ ਕਰਨ ਵਾਸਤੇ ਇਨਫੈਕਸ਼ਨ ਵਾਲੀਆਂ ਉਹਨਾਂ ਨਾਲ ਹੀ ਗਠੀਆ ਹੋ ਗਿਆ।
ਹਾਂਜੀ ਹਾਂਜੀ। ਉਹਨਾਂ ਨਾਲ ਸ਼ੁਰੂ ਹੋ ਗਿਆ ਕੰਮ ਜੀ, ਉਹਨਾਂ ਨਾਲ ਪ੍ਰੋਬਲਮ ਸ਼ੁਰੂ ਹੋਈਆਂ।
ਓਕੇ, ਫਿਰ ਦਵਾਈਆਂ ਤੁਸੀਂ ਬਹੁਤ ਦਵਾਈਆਂ ਹੋਣੀਆਂ ਬਾਈ,
ਹਾਂ, ਦਵਾਈਆਂ ਤਾਂ ਬਹੁਤ ਦੂਰ ਦੂਰ ਮੋਗਿਓਂ, ਬਠਿੰਡਿਓਂ ਅਤੇ ਹੋਰ ਮੁਕਤਸਰ ਤੋਂ ਵੀ, ਚੰਗੇ ਹੋਸਪਿਟਲ ਤੋਂ ਦਵਾਈਆਂ ਜੀ।
ਵਧੀਆ ਹਸਪਤਾਲਾਂ 'ਚ ਦਵਾਈਆਂ, ਫਰਕ ਕੋਈ ਜੋ ਛੱਡਦੇ ਦਵਾਈ ਹੋ ਜਾਣਾ।
ਹਾਂਜੀ, ਫਿਰ ਉਸ ਤਰ੍ਹਾਂ ਹੋ ਜਾਂਦਾ ਜੀ।
ਮਤਲਬ 3 ਸਾਲ ਪਹਿਲਾਂ ਵਰਤਿਆ ਸੀ,
ਹਾਂਜੀ, 3 ਸਾਲ ਪਹਿਲਾਂ ਵਰਤਿਆ ਸੀ ਅੱਜ ਤੋਂ।
3 ਸਾਲਾਂ ਦੇ ਵਿੱਚ ਦੀ ਕਦੇ ਕੋਈ ਦਿੱਕਤ ਨਹੀਂ ਆਈ ਫਿਰ?
ਨਹੀਂ, ਕਦੇ ਨਹੀਂ ਆਈ ਦਿੱਕਤ ਕੋਈ।
ਓਕੇ, ਤੁਹਾਡਾ ਮਤਲਬ ਘਰ ਦਾ, ਮੰਨ ਲਓ ਤੁਸੀਂ ਵਾਈਫ ਵਰਕੇ ਵਾਸਤੇ ਤਾਂ ਲਿਆ ਸੀ ਵੀ ਰਸਤਾ ਹੀ ਨਹੀਂ ਸੀ ਕੋਈ, ਵੀ ਜਿੱਥੇ ਇੰਨੇ ਪੰਗੇ ਲੈ ਰਹੇ ਆ ਕਿਹਨਾਂ ਵਾਸਤੇ ਲੈ ਕੇ ਦੇਖ ਲਓ।
ਹਾਂਜੀ ਹਾਂਜੀ, ਰਸਤਾ ਨਹੀਂ ਸੀ। ਹਾਂਜੀ ਹਾਂਜੀ।
ਓਕੇ, ਆਪਦੇ ਵਾਸਤੇ ਤੁਸੀਂ ਵਰਤਿਆ ਵੀ ਜਦੋਂ ਉਹ ਠੀਕ ਹੋਈ ਤਾਂ ਮੈਂ ਵੀ ਠੀਕ ਹੋ ਸਕਦਾ।
ਹਾਂਜੀ, ਵਿਸ਼ਵਾਸ ਸੀ ਪੂਰਾ ਜੀ ਵੀ ਰਿਜ਼ਲਟ ਪੂਰਾ ਸਾਨੂੰ ਮਿਲਿਆ ਇਸ ਤੋਂ ਜੀ।
ਓਕੇ ਓਕੇ, ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ,
ਹਾਂਜੀ। ਜੀ ਸਰ।
ਜਿਹੜੇ ਲੱਖਾਂ ਹੀ ਲੋਕ ਤੁਹਾਨੂੰ ਸੋਸ਼ਲ ਮੀਡੀਆ 'ਤੇ ਦੇਖਣਗੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਉਹਨਾਂ ਨੂੰ ਤਾਂ ਸੁਨੇਹਾ ਮੇਰਾ ਇਹੀ ਵੀ ਬੋਡੀ ਸਰਵਿਸ ਪੈਕ ਬਹੁਤ ਵਧੀਆ ਜੀ। ਹਰ ਬਿਮਾਰੀ 'ਚ ਇਹ ਕੰਮ ਕਰਦਾ, 100% ਇਹਦਾ ਰਿਜ਼ਲਟ ਆ ਜੀ। ਅਤੇ ਕੋਈ ਖਾਣ ਪੀਣ 'ਚ ਕੋਈ ਦਿੱਕਤ ਨਹੀਂ ਆਉਂਦੀ, ਲੈਣ 'ਚ ਵੀ ਬਹੁਤ ਵਧੀਆ ਜੀ। ਅਤੇ ਰਿਜ਼ਲਟ ਵੀ ਇਹਦੇ ਪੂਰੇ ਆ ਰਹੇ ਆ ਜੀ।
ਅੱਛਾ ਜੀ, ਓਕੇ, ਮਤਲਬ ਤੁਹਾਨੂੰ ਰਿਜ਼ਲਟ ਆਪਦੀ ਜਿਵੇਂ ਫੈਮਿਲੀ ਦੋ ਹੋ ਗਏ ਤੇ ਗੋਡੇ ਹੀ ਆਏ ਨੇ ਤੁਸੀਂ।
ਹਾਂਜੀ, ਰਿਜ਼ਲਟ ਦੋ ਹੋ ਗਏ, ਹਾਂਜੀ।
ਓਕੇ, ਤਾਂ ਮੈਂ ਤੁਹਾਡਾ ਵੀਰ ਜੀ ਨੰਬਰ ਵੀ ਦੇ ਰਿਹਾ ਗੁਰਪ੍ਰੀਤ ਜੀ, ਤੁਹਾਨੂੰ ਕੋਈ ਪਰਿਵਾਰ ਕਾਲ ਕਰਦਾ, ਤੁਸੀਂ ਗੱਲਬਾਤ ਤੁਹਾਡੇ ਕਿਸੇ ਨੂੰ ਪਰਿਵਾਰ ਨਾਲ ਕਰ ਸਕਦੇ ਹੋ, ਉਹਨੂੰ ਤੁਸੀਂ ਦੱਸ ਵੀ ਸਕਦੇ ਹੋ ਵੀ ਸਾਡਾ ਬੋਡੀ ਸਰਵਿਸ ਜਿਹੜਾ ਹੈਗਾ ਵੀ ਤੁਹਾਨੂੰ ਕਿੰਨੇ ਕੁ ਰਿਜ਼ਲਟ ਮਿਲੇ ਨੇ।
ਠੀਕ ਹੈ ਸਰ, ਹਾਂਜੀ। ਹਾਂਜੀ, ਕਰ ਸਕਦੇ ਹਾਂ ਜੀ।
ਠੀਕ ਹੈ ਜੀ। ਤਾਂ ਦੋਸਤੋ ਆਪਾਂ ਗੁਰਪ੍ਰੀਤ ਜੀ ਮਿਲੇ, ਅਸੀਂ ਬਹੁਤ ਧੰਨਵਾਦੀ ਹਾਂ ਜਿੰਨੇ ਵੀ ਪਰਿਵਾਰ ਸਾਡੇ ਕੋਲ ਵੀਡੀਓ ਬਣਵਾ ਰਹੇ ਨੇ, ਕਿਉਂਕਿ ਕੈਮਰੇ ਸਾਹਮਣੇ ਆਉਣ ਤੋਂ ਬਹੁਤ ਪਰਿਵਾਰ ਡਰਦੇ ਨੇ।
ਠੀਕ ਸਰ।
ਰਿਜ਼ਲਟ ਤਾਂ ਸਾਡੇ ਕੋਲ ਬਹੁਤ 3-3, 4-4 ਸਾਲ ਪੁਰਾਣੇ, 6-6 ਮਹੀਨੇ ਪੁਰਾਣੇ ਬਹੁਤ ਪਰਿਵਾਰ ਬੈਠੇ ਨੇ, ਪਰ ਉਹ ਕੈਮਰੇ ਸਾਹਮਣੇ ਆਉਣ ਤੋਂ ਕਿਤੇ ਨਾ ਕਿਤੇ ਝਿਜਕ ਜਾਂਦੇ ਨੇ। ਜਿਵੇਂ ਕਿਸੇ ਨੇ ਨਸ਼ਾ ਛੱਡਿਆ ਹੋਇਆ, ਕਿਸੇ ਨੂੰ ਅਲੱਗ-ਅਲੱਗ ਜੋ ਕ੍ਰਿਟੀਕਲ ਪ੍ਰੋਬਲਮਾਂ ਸੀ, ਬੋਡੀ ਸਰਵਿਸ ਦਿੱਤਾ ਗਿਆ ਸਫਾਈ ਵਾਸਤੇ, ਉਹਨਾਂ ਦੇ ਸਰੀਰ ਨੇ ਵਰਕ ਕੀਤਾ ਔਰ ਬਿਲਕੁਲ ਅੱਜ ਸਹੀ ਹੋ ਗਏ। ਜਿਵੇਂ ਤੁਸੀਂ ਗੁਰਪ੍ਰੀਤ ਜੀ ਨੂੰ ਮਿਲ ਰਹੇ ਸੀ, ਇਹਨਾਂ ਦੇ ਘਰ 'ਚ ਵੀ ਕਿੰਨੀਆਂ ਪ੍ਰੋਬਲਮਾਂ ਸੀ। ਦੋਸਤੋ, ਆਓ ਆਪਾਂ ਹਰੇਕ ਚੀਜ਼ ਦੇ ਉੱਤੇ ਧਿਆਨ ਦਿੰਦੇ ਹਾਂ। ਆਓ ਅੱਜ ਆਪਾਂ ਡਿਸੀਜਨ ਲਈਏ ਵੀ ਆਪਣੇ ਸਰੀਰ ਦੇ ਉੱਤੇ ਵੀ ਧਿਆਨ ਦਈਏ। ਜੋ ਵੀਡੀਓ ਦੇਖ ਰਹੇ ਹੋ ਤੁਸੀਂ, ਗੱਲਬਾਤ ਕਰਕੇ ਆਪਣੇ ਵਾਸਤੇ ਮੰਗਵਾ ਕੇ ਸਟਾਰਟ ਕਰੋ ਤਾਂ ਕਿ ਆਪਣਾ ਨਿਰੋਗੀ ਜਿਹੜਾ ਸਰੀਰ ਆਪਾਂ ਬਣਾ ਸਕੀਏ। Thank you.